ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhufarming YouTube channel ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ ਜੀ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਹੈਗੀ ਆਪਣੀ ਇੱਕ ਬਹੁਤ ਵਧੀਆ ਚੰਗੀ ਖੂਬਸੂਰਤ ਝੋਟੀ ਤੇ ਹੈਗੀ ਆ। ਜਿਹੜੀ ਅੱਜ ਦੀ ਤਰੀਕ ਆ ਦੋਸਤੋ 22 ਮਈ 2021 ਨੂੰ ਆਪਾਂ ਇਹ ਵੀਡੀਓ ਬਣਾਉਣ ਜਾ ਰਹੇ ਹਾਂ। ਵਿਲੇਜ ਜਿਹੜਾ ਹੈਗਾ ਦੋਸਤੋ ਪਿੰਡ ਆ ਝੰਡਾ ਕਲਾਂ, ਤਹਿਸੀਲ ਸਰਦੂਲਗੜ੍ਹ, ਜਿਹੜਾ ਜ਼ਿਲ੍ਹਾ ਇਸ ਨੂੰ ਮਾਨਸਾ ਲੱਗਦਾ ਹੈ ਜੀ। ਸੋ ਕਿਸਾਨ ਵੀਰੋ, M29 ਦੀ ਇਹ ਜਿਹੜੀ ਝੋਟੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਬਹੁਤ ਵਧੀਆ ਚੰਗੀ ਖੂਬਸੂਰਤ ਐਕਸਟਰਾ ਆਰਡੀਨਰੀ ਵੇਲ ਦੀ ਹਾਈਟ ਦੀ ਇਹ ਝੋਟੀ ਹੈਗੀ ਬਾਈ ਹੋਰਾਂ ਦੇ ਕੋਲ। ਘਰ ਦੀ ਜੰਮੀ ਪਲੀ ਆ, ਬਹੁਤ ਵਧੀਆ ਚੰਗੀ ਮਿਹਨਤ ਬਾਈ ਹੋਰਾਂ ਨੇ ਕੀਤੀ ਇਸ ਝੋਟੀ ਦੀ। ਇਸ ਝੋਟੀ ਦੀ ਜਿਹੜੀ ਏਜ ਹੈਗੀ ਆ 3 ਸਾਲ ਦੀ ਆ। ਅੱਜ ਸੂਣ ਦੇ ਵਿੱਚ ਤਕਰੀਬਨ 25 ਦਿਨ ਹਜੇ ਹੋਰ ਪਏ ਨੇ। M29 ਦੀ ਇਹ ਆਪ ਬੱਚੀ ਹੈਗੀ ਆ। ਅੱਗੇ ਜਿਹੜੇ ਬੁੱਲ ਤੋਂ ਕ੍ਰੋਸ ਹੈਗੀ ਆ ਉਹ ਕਿੰਗ ਬੁੱਲ ਤੋਂ ਕ੍ਰੋਸ ਆ ਦੋਸਤੋ, ਮੋਹਰਾ ਦਾ ਕਿੰਗ ਬੁੱਲ। ਖਲੀ ਤੂਰ ਫਾਰਮ ਤੇ ਦੋਸਤੋ ਖਲੀ ਦੇ ਜਿਹੜੇ ਬੱਚੇ ਨੇ ਅੱਗੇ ਕਰਨਲ, ਕੇਸਰ, ਕਪਤਾਨ, ਕਿੰਗ, ਉਹਨਾਂ ਵਿੱਚੋਂ ਇਹ ਕਿੰਗ ਬੁੱਲ ਦੀ ਜਿਹੜੀ ਗੱਭਣ ਹੈਗੀ ਹੈ ਝੋਟੀ। ਸੋ ਬਹੁਤ ਵਧੀਆ ਚੰਗੇ ਰਿਕਾਰਡਡ ਬੁੱਲ ਦਾ ਅੱਗੋਂ ਪਰਿਵਾਰ ਹੈਗਾ। ਸੋ M29 ਆਪ ਵੀ ਆਪਣੇ ਆਪ ਵਿੱਚ ਬਹੁਤ ਵਧੀਆ ਚੰਗਾ ਰਿਜ਼ਲਟ ਹੈਗਾ ਜੀ। ਬਾਕੀ ਝੋਟੀ ਦੇ ਹਜੇ 25 ਦਿਨ ਪਏ ਆ। ਪਿੱਠ ਪੂੜਾ ਤੁਸੀਂ ਖੁਦ ਵੇਖ ਸਕਦੇ ਹੋ, ਕਾਫੀ ਜ਼ਿਆਦਾ ਰਾਜੀ ਇਹ ਝੋਟੀ ਆ। ਥਣਾਂ ਦੀ ਜਿਹੜੀ ਵਿੱਥ ਆ ਦੋਸਤੋ, ਵਿਰਲਾਂ ਨੇ ਬਹੁਤ ਵਧੀਆ ਹੈਗੀਆਂ ਇਸ ਝੋਟੀ ਦੀਆਂ। ਕੁੰਡਾ ਸਿੰਗ ਤੁਹਾਨੂੰ ਵੀਡੀਓ ਵਿੱਚ ਨਜ਼ਰ ਆ ਰਿਹਾ ਹੋਵੇਗਾ। ਜੈਡ ਬਲੈਕ ਆ ਦੋਸਤੋ, ਸੋਹਣੀ ਚਮਕ ਦਮਕ ਵਾਲੀ ਇਹ ਝੋਟੀ ਹੈਗੀ ਬਾਈ ਹੋਰਾਂ ਦੇ ਕੋਲ। ਬਾਈ ਹੋਰੀਂ ਜਿਹੜੀ ਇਸ ਦੀ ਡਿਮਾਂਡ ਕਰਦੇ ਨੇ 1,15,000 ਰੁਪਏ ਇਸ ਦੀ ਡਿਮਾਂਡ ਕਰਦੇ ਨੇ। ਜਿਹੜਾ ਮੇਰਾ ਵੀਰ ਮੌਕੇ ਤੇ ਜਾਊਗਾ ਉਸ ਦਾ ਮਾਣ ਤਾਨ ਵੀ ਕੀਤਾ ਜਾਊਗਾ। ਹਜੇ ਹਵਾਨਾ ਅਡਰ ਦੋਸਤੋ ਹਜੇ 25 ਦਿਨ ਦਾ ਸਮਾਂ ਪਿਆ ਹੈ, ਹਵਾਨਾ ਹਜੇ ਬਿਲਕੁਲ ਭਰਨਾ ਹੈਗਾ ਇਸ ਝੋਟੀ ਨੇ। ਸੋਹਣਾ ਲੇਵਾ ਤਿਆਰ ਕਰੇਗੀ, ਪਹਿਲਾ ਸੂਆ ਸੂਣ ਜਾ ਰਹੀ ਆ। ਮਦਰ ਦਾ ਵੀ ਇਸ ਦੀ ਦਾ ਕਾਫੀ ਚੰਗਾ ਰਿਜ਼ਲਟ ਬਾਈ ਹੋਣਾਂ ਦੇ ਕੋਲ ਰਿਹਾ ਹੈਗਾ। ਬਾਕੀ ਦੋਸਤੋ ਜਿਹੜੀ ਝੋਟੀ ਆ ਆਪ ਵੀ ਆਪਣੇ ਆਪ 'ਚ ਬਹੁਤ ਜ਼ਿਆਦਾ ਸੋਹਣੀ ਸ਼ੌਕੀਨ ਹੈਗੀ ਆ। ਸੋ ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਵੇ ਉਹ ਤੁਸੀਂ ਜ਼ਰੂਰ ਬਾਈ ਦੇ ਉੱਪਰ ਦਿੱਤੇ ਗਏ ਨੰਬਰਾਂ ਤੇ ਕੰਟੈਕਟ ਕਰਕੇ ਇਹ ਝੋਟੀ ਖਰੀਦ ਸਕਦੇ ਹੋ। ਸੋ ਅੱਗੇ ਇਸ ਦੀਆਂ ਕੁਝ ਫੋਟੋਆਂ ਵੀ ਹਨ। ਸੋਹਣੇ ਕੱਦ ਕਾਠ ਦੀ ਆ ਦੋਸਤੋ, ਚੰਗਾ ਵੇਲ ਆ, ਪੁੱਠਿਆਂ ਪੱਠਿਆਂ ਦੀ ਚੌੜਾਈ ਲੰਬਾਈ ਬਹੁਤ ਵਧੀਆ ਸੋਹਣੀ ਆ ਝੋਟੀ ਦੀ। ਬਾਕੀ ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਵੇ ਉਹ ਜ਼ਰੂਰ ਖਰੀਦ ਸਕਦਾ ਹੈ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।